ਪਟਿਆਲਾ ਥਾਣਾ ਤ੍ਰਿਪੜੀ ਦੇ ਬਾਹਰ ਮਹਿਲਾਵਾਂ ਨੂੰ ਲਾਣਾ ਪਿਆ ਧਰਨਾ ਅੱਧੀ ਰਾਤ ਨੂੰ ਡਟੀਆਂ ਥਾਣੇ ਦੇ ਬਾਹਰ ਇਨਸਾਫ ਦੀ ਕਰ ਰਹੀ ਹੈ ਮੰਗ ਕਿਹਾ ਐਸਆਈ ਬਲੂ ਨਹੀਂ ਕੀਤਾ ਗਿਆ ਸਹੀ ਸਲੂਕ ਅਤੇ ਲਗਾਏ ਗੰਭੀਰ ਦੋਸ਼ ਜੀ ਮੈਂ ਸ਼ਵਤਾ ਜਿੰਦਲ ਜ਼ਿਲ੍ਹਾ ਪ੍ਰધાન ਮੈਦਾਬਿੰਗ ਆਮ ਆਦਮੀ ਪਾਰਟੀ ਦੇ ਮੈਂਬਰ ਪਲੈਨਿੰਗ ਬੋਰਡ ਦੇ ਮੈਂਬਰ ਊਮਨ ਕਾਉਂਸਲਿੰਗ ਕਮੇਟੀ ਸਰ ਅੱਜ ਅਸੀਂ ਇੱਥੇ ਤ੍ਰਿਪੜੀ ਥਾਣੇ ਦੇ ਮੂਰੇ ਸਾਰੇ ਲੋਕ ਇਕੱਠੇ ਹੋਏ ਆ ਜੀ ਬਹੁਤ ਛੋਟਾ ਜਿਹਾ ਮਸਲਾ ਸੀ ਕੋਈ ਬਹੁਤ ਵੱਡਾ ਮਸਲਾ ਨਹੀਂ ਸੀਗਾ ਜੀ ਪਿਛਲੇ ਮਹੀਨੇ ਮੈਂ ਇੱਕ ਮੋਬਾਈਲ ਦੀ ਸ਼ੌਪ ਤੇ ਗਈ ਮੈਂਨੇ ਉੱਥੇ ਆਪਣਾ ਮੈਂ 에ਅਰਪੋਰਟ ਲੈਣੇ ਸੀਗੇ ਤੇ ਆਪਣਾ ਪਾਵਰ ਬੈਂਕ ਖਰੀਦਣਾ ਸੀ ਮੈਂ ਉਹ ਲੈਣ ਗਈ ਤਾਂ ਮੈਂ ਜਰਨਲੀ ਉਹਨੂੰ ਪੁੱਛ ਲਿਆ ਮੋਬਾਈਲ ਸ਼ਾਪ ਤੋਂ ਸ਼ੌਕ ਵਾਲੇ ਨੂੰ ਵੀ ਤੁਹਾਨੂੰ ਇਸ ਫੀਚਰ ਦੀ ਨੌਲੇਜ ਹੈਗੀ ਹੈ ਉਹਨਾਂ ਨੇ ਕਿਹਾ ਹਾਜੀ ਮੈਂ ਮੈਨੂੰ ਨੌਲੇਜ ਹੈਗਾ ਤੁਸੀਂ ਔਨ ਕਰ ਦਿਓ ਮੇਰੇ ਫੋਨ 'ਚ ਮੈਂ ਇਹ ਕਹਿ ਕੇ ਉਹਨਾਂ ਨੂੰ ਆਪਣਾ ਫੋਨ ਦਿੱਤਾ ਤੇ ਉਹਨਾਂ ਦਾ ਜਿਹੜੀ ਦੁਕਾਨ ਤੇ ਦੂਜਾ ਮੁੰਡਾ ਸੀ ਉਹ ਮੈਨੂੰ ਆਪਣਾ ਪਾਵਰ ਬੈਂਕ ਤੇ 에ਅਰਪੋਰਟ ਦੇਣ ਲੱਗਿਆ ਇਸੀ ਵਿੱਚ ਵੀ ਥੋੜੀ ਦੇਰ ਹੋ ਗਈ ਸੀ ਮੈਂ ਕਿਹਾ ਵੀਰ ਜੀ ਹੋ ਗਿਆ ਜੀ ਮੇਰਾ ਫੋਨ ਵੀ ਔਨ ਹੋ ਗਿਆ ਫੜਾ ਦਿਓ ਉਹ बार-बार ਜੀ ਡਾਊਨਲੋਡ ਕਰੀ ਜਾਏ ਕੁਝ ਉਹਨਾਂ ਤੋਂ ਹੋਇਆ ਨਹੀਂ ਮੈਂ ਕਿਹਾ ਵੀਰ ਜੀ ਕੀ ਦਿੱਕਤ ਆ ਗਈ ਜੀ ਉਹ ਕਹਿੰਦੇ SIM ਕੱਢ ਲੈ ਕਦੇ ਪਾ ਦੇ ਕਦੇ ਕੱਢ ਲੈ ਕਦੇ ਫੋਨ ਆਫ ਕਰ ਦੇ ਕਦੇ ਆਨ ਕਰ ਲੈ ਫਿਰ ਉਹ ਕਹਿੰਦੇ ਮੈਡਮ ਕੋਈ ਦਿੱਕਤ ਨਹੀਂ ਹੈ ਜੀ ਇਹ ਡਾਊਨਲੋਡ ਹੋਣਾ ਹੈ ਘਰ ਜਾ ਕੇ ਤੁਸੀਂ ਕਰ ਲਿਓ ਸਲੋ ਹੈ ਮੈਂ ਕਿਹਾ ਵੀਰ ਜੀ ਮੇਰਾ ਫੋਨ ਤਾਂ 5G ਹੈ ਵੀ ਇਹ ਇਹ ਤਾਂ ਬਹੁਤ ਫਾਸਟ ਹੈ ਉਹ ਕਹਿੰਦੇ ਕੋਈ ਗੱਲ ਨਹੀਂ ਮੈਡਮ ਹਾਫ ਡਾਊਨਲੋਡ ਹੋ ਗਿਆ ਵੀ ਜੇ ਤੁਹਾਨੂੰ ਤੁਸੀਂ ਜਾਣਾ ਤੁਸੀਂ ਘਰੇ ਚਲੇ ਜਾਓ Wi-Fi ਹੋਣਾ ਉੱਥੇ ਚਾਰ ਪੰਜ ਵਾਰੀ ਉਹ ਡਾਊਨਲੋਡ ਕਰ ਲਿਓ ਹਾਫ ਹੋ ਗਿਆ ਹੋ ਜਾਏਗਾ ਤੁਹਾਡਾ ਮੈਂ ਚਲੋ ਆਪਾਂ ਇਹ ਸੋਚੀ ਜਾਣੀ ਜੀ ਵੀ ਜੇ ਕਹਿ ਰਿਹਾ ਠੀਕ ਹੈ ਫੀਚਰ ਹੀ ਆਪਾਂ ਸਿੰਪਲ ਹੀ ਪੁੱਛਿਆ ਸੀ ਔਨ ਕਰਨ ਨੂੰ ਕੋਈ ੱਡੀ ਵੱਟੀ ਗੱਲ ਨਹੀਂ ਹੈ ਮੈਂ ਆ ਗਈ ਜੇ ਘਰੇ ਆ ਗਈ ਉਸ ਤੋਂ ਬਾਅਦ ਮੈਂ ਜਦੋਂ ਤੱਕ ਸੋਈ ਨਹੀਂ ਮੈਂ بار-बार ਉਹਨੂੰ ਡਾਊਨਲੋਡ ਕਰੀ ਗਈ 100 ਹੋ ਹੀ ਗਿਆ ਫਿਰ 0 ਤਾਂ ਹੋ ਹੀ ਗਿਆ ਐਦਾਂ ਹੋ ਹੀ ਗਿਆ ਜੀ ਬਟ ਮੇਰਾ ਫੋਨ ਵਰਕਿੰਗ 'ਤੇ ਨਹੀਂ ਆਇਆ ਹੁਣ ਜੀ ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਬਹੁਤ ਕਾਰਤੀ ਪ੍ਰਤੀ ਜ਼ਿੰਮੇਵਾਰੀਆਂ ਨੇ ਜੀ ਬਹੁਤ ਮੈਂ ਲਿਸਟਾਂ ਜਿਹੜੀ ਪਾਰਟੀ ਨੂੰ ਜ਼ਰੂਰਤ ਹੈ ਉਹ ਮੈਂ ਸਬਮਿਟ ਕਰਾਉਣੀ ਚਾਹੀਦੀ ਜੀ ਬਹੁਤ ਜ਼ਰੂਰੀ ਕੰਮ ਸੀ ਮੈਡਮ ਉਹ ਡਾਕੂਮੈਂਟਸ ਉਸੇ ਫੋਨ ਤੇ ਸੀਗੇ ਸਾਰਾ ਕੁਝ ਜੀ ਮੇਰਾ ਫੋਨ ਤੇ ਹੀ ਸੀਗਾ ਇੱਕੋ ਹੀ ਨੰਬਰ ਹੈ ਜੀ ਮੇਰੇ ਕੋਲ ਇੱਕੋ ਹੀ ਫੋਨ ਹੈ 20 ਸਾਲ ਤੋਂ ਇੱਕ ਹੀ ਨੰਬਰ ਚੱਲਦਾ ਹੈ ਜੀ ਮੇਰਾ ਫਿਰ ਮੈਂ ਮੇਰਾ ਫੋਨ ਵਰਕਿੰਗ ਤੇ ਨਹੀਂ ਆਇਆ ਫਿਰ ਮੈਂ ਨੈਕਸਟ ਡੇ ਵੀ ਨਹੀਂ ਚੱਲਿਆ ਜੀ ਮੈਂ ਉਹਨਾਂ ਨੂੰ ਕਿਹਾ ਵੀਰ ਜੀ ਮੈਂ ਫੋਨ ਕੀਤਾ ਜੀ ਮੈਂ ਕਿਹਾ ਵੀਰ ਜੀ ਵੀ ਮੇਰਾ ਫੋਨ ਤਾਂ ਵਰਕਿੰਗ 'ਚ ਨਹੀਂ ਹੈ ਦੂਜੇ ਫੋਨ ਤੋਂ ਕੀਤਾ ਕਹਿੰਦਾ ਮੈਡਮ ਕੋਈ ਗੱਲ ਨਹੀਂ ਜੀ ਤੁਸੀਂ ਛੱਡ ਜਿਓ ਫੋਨ ਮੈਂ ਕਰ ਦਾਂਗਾ ਹੁਣ ਸਰ ਇੱਕ ਆਪਾ ਇੱਕ ਜਿਹੜਾ ਕੋਈ ਫੇਸ ਹੁੰਦਾ ਹੈ ਪਾਰਟੀ ਦੇ ਅਸੀਂ ਨਮਾਇੰਦੇ ਆ ਕੱਲ ਕੋਈ ਫੋਨ ਨਾਲ ਛੇੜਛਾੜ ਹੋ ਜੇ ਮੈਂ ਉੱਥੇ ਦੇਖੇ ਨਹੀਂ ਆ ਸਕਦੀ ਤਾਂ ਜੋ ਮੈਨੂੰ ਮਜਬੂਰੀ ਸੀ ਮੈਂ ਉਹ ਮੇਅਰ ਸਾਹਿਬ ਦੇ ਦਫ਼ਤਰ ਮੇਰੀ ਡਿਊਟੀ ਹੁੰਦੀ ਹੈ ਮੈਂ ਉੱਥੇ ਚਲੀ ਗਈ ਬਿਨਾਂ ਫੋਨ ਕੇ ਉੱਥੇ ਵੀ ਸਰ ਜਦੋਂ ਮੈਂ ਆਈ ਮੇਰਾ ਕੰਮ ਸਰੀਆ ਨਹੀਂ ਨੈਕਸਟ ਡੇ ਮੈਂ ਸੋਚਿਆ ਵੀ ਮੈਂ ਸਰ ਦੇ ਦਫਤਰ ਨਹੀਂ ਜਾਂਦੀ ਪਹਿਲਾਂ ਮੈਂ ਆਪਣਾ ਫੋਨ ਰਿਪੇਅਰ ਕਰਾਨੀ ਆ 10 ਵਜੇ ਜੀ 10 ਵਜੇ ਦੇ ਕਰੀਬ ਹੈ ਜੀ ਦੁਕਾਨ ਤੇ ਗਈ ਮੈਂ ਵੀਰ ਜੀ ਆ ਵੀ ਫੋਨ ਕਰਕੇ ਦੋ ਜੀ ਸਾਰਾ ਕੰਮ ਰੁਕਿਆ ਪਿਆ ਦੁਕਾਨਦਾਰ ਕਿਹੜਾ ਮੈਨੂੰ ਪਹਿਲਾਂ ਇਹ ਆਪਣਾ ਦੁਕਾਨ ਜੀ ਡੇਰੇਵਾਲ ਸ਼ਾਪ ਹੈ ਮੜਿਆ ਰੋਡ ਤੇ ਡੇਰੇਵਾਲ ਕਮਿਊਨੀਕੇਸ਼ਨ ਸ਼ਾਪ ਅੱਛਾ ਦੁਕਾਨਦਾਰ ਦਾ ਨਾਮ ਨਹੀਂ ਮੈਨੂੰ ਪਤਾ ਜੀ ਫਿਰ ਮੈਂ ਕਿਹਾ ਜੀ ਇਹ ਠੀਕ ਕਰ ਦਿਓ ਜੀ ਮੇਰਾ ਮੋਬਾਈਲ ਕੰਦਾ ਕੋਈ ਨਹੀਂ ਮੈਡਮ ਤੁਸੀਂ ਬੈਠੋ ਮੈਂ ਕਰਦਾ ਉਹਨਾਂ ਤੋਂ ਹੋ ਜਾਣੀ ਜੀ 2 2.5 ਘੰਟੇ ਮੈਂ ਬੈਠੀ ਰਹੀ ਬਾਰ-ਬਾਰ SIM ਕੱਢੇ ਡਲ ਪਾਏ ਕੱਢੇ ਪਾਏ ਇਦਾਂ ਹੀ ਕਰੀ ਗਿਆ ਜੀ ਫਿਰ ਮੈਂ ਸਮਝ ਗਈ ਮੈਂ ਵੀਰ ਜੀ ਮੈਨੂੰ ਨਹੀਂ ਲੱਗਦਾ ਠੀਕ ਹੋਏਗਾ ਫਿਰ ਜੀ ਮੈਂ ਇੱਥੇ ਟੈਂਕੀ ਕੋਲ ਦੁਕਾਨ ਹੈ Vivo ਦਾ ਸਟੋਰ ਉਹਨਾਂ ਦਾ ਫੋਨ ਲਿੱਤਾ ਸੀ ਮੈਂ ਉਹਨਾਂ ਕੋਲ ਗਈ ਮੈਂ ਸਰ ਦੇਖਿਓ ਜੀ ਮੈਂ ਇੱਕ ਫੀਚਰ ਸਿਰਫ ਔਨ ਕਰਨ ਲਈ ਦਿੱਤਾ ਸੀ ਦੇਖੋ ਜੀ ਕੀ ਹੋ ਗਿਆ ਉਹ ਕਹਿੰਦਾ ਜੀ ਮੈਡਮ ਇਹ ਤਾਂ ਫੋਨ ਇਹਨਾਂ ਨੇ ਖਰਾਬ ਕਰਤਾ ਹੁ ਨਾ ਤਾਂ ਇਹ ਚੱਲੇਗਾ ਨਾ ਡਾਊਨਲੋਡ ਹੋਗਾ ਨਾ ਡਿਲੀਟ ਹੋਣਾ ਵੇ ਉਹ ਕੰਪਨੀ ਹੈ ਆਪਣੇ ਸੈਂਟਰ ਦੀ ਪਹਿਲਾਂ ਦੀ ਘਟਨਾ ਜੀ ਇਹ ਜੀ ਆਪਣੀ 8 ਤੋਂ 13 14 ਤਰੀਕੇ ਦੀ ਹੈ ਜੀ ਪਿਛਲੇ ਮਹੀਨੇ ਅੱਛਾ ਜੀ ਹਾਂ ਜੀ ਫਿਰ ਉਸ ਦਿਵਾਰ ਤੁਸੀਂ ਰਿਜਿਸਟਰ ਫਿਰ ਮੈਂ ਜੀ 16 ਤਰੀਕ ਨੂੰ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਡਾਟਾ ਸਾਰਾ ਕੁਝ ਡਿਲੀਟ ਹੋ ਜਾਏਗਾ ਜੀ ਉਹ ਕਹਿੰਦੇ ਕੁਝ ਨਹੀਂ ਮਿਲਦਾ ਤੁਹਾਨੂੰ ਫੋਨ ਚ ਉਸ ਤੋਂ ਬਾਅਦ ਵੀ ਚੱਲੇ ਨਾ ਚਲੇ ਬਟ ਇਹ ਪੂਰਾ ਫਾਰਮੈਟ ਹੋਏਗਾ ਫੋਨ ਦਾ ਫਿਰ ਸਰ ਇੱਕ ਕੋਈ ਵੀ ਬੰਦਾ ਜੀ ਫੋਨ ਤੋਂ ਬਿਨਾ ਕੁਝ ਨਹੀਂ ਹੁੰਦਾ ਜੀ ਅੱਜ ਕੱਲ ਹਾਂਜੀ ਉਸ ਤੋਂ ਬਾਅਦ ਮੈਂ ਪੁਲਿਸ ਕੋਲੇ ਆਈ ਜੀ ਸਿੱਧਾ ਤ੍ਰਿਪੜੀ ਥਾਣੀ ਮੇਰੇ ਨਾਲ ਕੋਈ ਨਹੀਂ ਸੀਗਾ ਕਿਉਂਕਿ ਮੈਂ ਤਾਂ ਸਿੰਪਲੀ ਅਕਾ ਫੋਨ ਰਿਪੇਅਰ ਕਰਾਨ ਗਈ ਸੀ ਜੀ ਜੀ ਹਸਬੰਡ ਨਹੀਂ ਸੀਗੇ ਨਾ ਮੇਰੇ ਕੋਲ ਫੋਨ ਸੀਗਾ ਕੁਝ ਨਹੀਂ ਸੀਗਾ ਸਰ ਮੈਂ ਆਈ ਜੀ ਇੱਥੇ ਮੈਨੇ ਆਪਣਾ ਫੋਨ ਦਿੱਤਾ ਮੈਂ ਬਿਆਨ ਦਿੱਤਾ ਜੀ ਅਦਾ ਅਦਾ ਮੈਂ ਗਈ ਸੀ ਇਹਨਾਂ ਨੇ ਮੇਰਾ ਫੋਨ ਖਰਾਬ ਕਰਤਾ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਜੀ ਮੇਰੇ ਹਸਬੰਡ ਵੀ ਆ ਗਏ ਉਦੋਂ ਤਾਂ ਚਲੋ ਜੀ ਫਿਰ ਹਸਬੰਡ ਨੇ ਮੈਨੂੰ ਕਿਹਾ ਚਲ ਤੂੰ ਗੁੱਸਾ ਨਾ ਕਰ ਉਹ ਹੀ ਨਾ ਜੇ ਕਹਾਰਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਵੀ ਮੈਨੂੰ ਫੋਨ ਫੜਾਓ ਸ਼ਾਮ ਤੱਕ ਮੇਰੀ ਜ਼ਿੰਮੇਵਾਰੀਆਂ ਮੈਂ ਠੀਕ ਕਰਕੇ ਲਾਂ ਵੀ ਤੂੰ ਦੇ ਦੇ ਤੂੰ ਆਪਣਾ ਕੰਮ ਤੇ ਜਾ ਸਰ ਮੈਂ ਚਲੀ ਗਈ ਜੀ ਫੋਨ ਫੜਾਤਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਸ਼ਾਮ ਨੂੰ ਮੈਂ ਆਈ ਮੇਰੇ ਮਨ ਵਿੱਚ ਆਇਆ ਵੀ ਮੈਂ ਆਪਣਾ ਫੋਨ ਲੈ ਚੱਲਾਂ ਮੈਨੂੰ ਬਹੁਤ ਕੰਮ ਹੈ ਵੀ ਫੋਨ ਲੈ ਕੇ ਚੱਲਾਂ ਸਰ ਮੈਂ ਇੱਥੇ ਥਾਣੇ ਆਈ ਵੀ ਇੱਥੇ ਹੀ ਫੋਨ ਦਿੱਤਾ ਸੀ ਇੱਥੋਂ ਹੀ ਮੈਂ ਲੈ ਕੇ ਜਾਵਾਂ ਮੈਂ ਸਰ ਨੂੰ ਕਿਹਾ اے ਐਸਆਈ ਕੁਲਦੀਪ ਸਿੰਘ ਜੀ ਨੂੰ ਮੈਂ ਸਰ ਉਹਨਾਂ ਨੂੰ ਬੁਲਾਓ ਵੀ ਮੇਰਾ ਫੋਨ ਰਿਪੇਅਰ ਹੋ ਗਿਆ ਹੋਗਾ ਸਰ ਉਹ ਚਾਰ ਬੰਦੇ ਲੈ ਕੇ ਆਇਆ ਮੈਂ ਕੱਲੀ ਲੇਡੀ ਮੇਰੇ ਨਾਲ ਸਰ ਕੋਈ ਵੀ ਨਹੀਂ ਉਹਨਾਂ ਨੇ ਇੰਨਾ ਮਿਸ ਬਿਹੇਵ ਕੀਤਾ ਸਰ ਮੇਰੇ ਨਾਲ ਸਰ ਜਿਹੜੇ ਤੀਨੋਂ ਮੋਤਵਾਰ ਬੰਦੇ ਮੋਬਾਈਲ ਵਾਲਾ ਲੈ ਕੇ ਆਇਆ ਤੇ ਸਰ ਕੁਲਦੀਪ ਸਰ ਬੈਠੇ ਸੀ ਸਰ ਉਹ ਆਂਦੇ ਸਰ ਕਹਿੰਦਾ ਵੀ ਇਹ ਤਾਂ ਜੀ ਫੋਨ ਇਹਨਾਂ ਦਾ ਖਰਾਬ ਸੀਦਾ ਤਾਂ ਹੀ ਇਹਨਾਂ ਨੇ ਮੇਰੇ ਹੱਥੇ ਚ ਦਿੱਤਾ ਸੀ ਸਰ ਮੈਂ ਕਿਹਾ ਜੀ ਇੱਕ ਤਾਂ ਮੈਂ ਬਹੁਤ ਰਿਸਪੈਕਟੇਬਲ ਮੈਂਨੇ 1 ਕਰੋੜ ਦਾ ਪਬਲਿਕ ਵਾਸਤੇ ਪਿੰਗਾ ਵਾਲਾ ਪਾਰਕ ਬਣਾਇਆ ਤੇ ਮੈਂ ਇਹੋ ਜੀ ਹਰਕਤ ਨਹੀਂ ਕਰਾਂ ਚ ਤੇ ਨਾ ਮੇਰੇ ਕੋਲ ਇਹ ਨਾ ਟਾਈਮ ਐ ਵੀ ਮੈਂ ਖਾਨੇ ਦੇ ਚੱਕਰ ਕੱਟਾਂ ਹੁਣ ਪੁੱਛ ਕੀ ਕਹਿੰਦੀ ਹੈ ਜੀ ਸਰ ਫਿਰ ਮੇਰੀ ਗੱਲ ਸੁਣੋ ਜੀ ਉਹਨਾਂ ਨੇ ਕੋਈ ਨਿਬੇੜਾ ਨਹੀਂ ਉਸ ਦਿਨ ਕੁਝ ਨਹੀਂ ਹੋਇਆ ਜੀ ਉਸ ਤੋਂ ਬਾਅਦ 16 ਤਾਰੀਖ ਦੀ ਗੱਲ ਹੈ ਜੀ ਜਦੋਂ ਮੈਂ ਰਿਪੋਰਟ ਲਿਖਾਈ ਉਸ ਤੋਂ ਬਾਅਦ ਆਲਮੋਸਟ 1 ਮਹੀਨਾ ਹੋਣ ਵਾਲਾ ਹੋ ਗਿਆ ਸਰ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਹੁਣ ਪਿਛਲੀ 16 ਤਾਰੀਖ ਨੂੰ ਇਹਨਾਂ ਨੇ ਐਸਆਈ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੈਂ ਸਰ ਵੀ ਆਪਣਾ ਨਿਬੇੜ ਦਿਓ ਚਲੋ ਜੋ ਉਹ ਤੋਂ ਗਲਤੀ ਹੋ ਗਈ ਮਾਫੀ ਮੁਫੀ ਮੰਗਵਾ ਕੇ ਦਾ ਆਪਣਾ ਨਿਬੇੜ ਦਿਓ ਜੀ ਤਾਂ ਉਹ ਕਹਿੰਦੇ ਚਲੋ ਮੈਡਮ ਇਹ ਐਸੀ ਬੁਲਾਈ ਸਰ ਪਤਾ ਨਹੀਂ ਜੀ ਇਹਨਾਂ ਨੇ ਇੱਥੇ ਉਹਨੂੰ ਬੁਲਾ ਕੇ ਕੀ ਕਿਹਾ ਨਹੀਂ ਕਿਹਾ ਐਸਐਸਆਈ ਸਾਹਿਬ ਦਾ ਮੈਨੂੰ ਫੋਨ ਆਇਆ ਕਹਿੰਦੇ ਵੀ ਮੈਡਮ ਵੀ ਉਹਨਾਂ ਵੀ ਤੁਸੀਂ ਫੋਨ ਨਹੀਂ ਚੱਕਿਆ ਸੀ ਸਰ ਮੇਰਾ ਫੋਨ ਬੀਜ਼ੀ ਸੀ 10 15 ਮਿੰਟ ਬਾਅਦ ਮੈਂ ਐਸਐਸਆਈ ਸਾਹਿਬ ਨੂੰ ਬੈਕ ਕਾਲ ਕੀਤੀ ਮੈਂ ਹਾਂਜੀ ਸਰ ਉਹ ਕਹਿੰਦੇ ਵੀ ਪਾਰਟੀ ਬੁਲਾਈ ਹੋਈ ਹੈ ਤਾਂ ਮੈਂ ਕਿਹਾ ਸਰ ਮੈਂ ਆ ਜੰਨੀ ਆ ਜੀ ਕਹਿੰਦੇ ਨਹੀਂ ਮੈਡਮ ਹੁਣ ਤਾਂ ਮੈਂ ਭੇਜਣ ਲੱਗਾ ਤੁਸੀਂ 11 ਵਜੇ ਸਵੇਰ ਨੂੰ ਆਇਓ ਐਸਐਚਓ ਸਾਹਦੇ ਕਮਰੇ ਸਿੱਧਾ ਜਾਇਓ ਉਹੀ ਡੀਲ ਕਰਨਗੇ ਅੱਜ ਕੀ ਕੀਤਾ ਰੋ 30% ਤਾਰਾ ਕਦ ਕਿਸ ਦੇ ਖਿਲਾਫ ਸਰ ਮੈਨੂੰ ਇਨਸਾਫ ਨਹੀਂ ਮਿਲਿਆ ਜੀ ਬਿਲਕੁਲ ਨਹੀਂ ਇਨਸਾਫ ਮਿਲਿਆ ਜੀ ਅੱਜ ਮੇਰੇ ਨਾਲ ਜਿਹੜੇ ਮੋਤਵਾਰ ਬੰਦੇ ਆਏ ਆ ਉਹਨਾਂ ਨੇ ਕਿਹਾ ਮੈਡਮ ਆਪਾਂ ਸਮਝੌਤਾ ਕਰ ਲੈਂਦੇ ਆ ਪਰ ਉਸ ਤੋਂ ਬਾਅਦ ਇੱਕ ਗੱਲ ਮੇਰੀ ਰਹਿ ਗਈ ਜਿਸ ਦਿਨ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਬੁਲਾਇਆ 16 ਤਾਰੀਖ ਨੂੰ ਪਰ ਉਸ ਤੋਂ ਬਾਅਦ ਉਸ ਬੰਦੇ ਨੇ ਇੱਕ ਮੋਬਾਈਲ ਸ਼ਾਪ ਵਾਲੇ ਨੇ ਮੇਰੇ ਹਸਬੰਦ ਨੂੰ ਧਮਕੀ ਦਿੱਤੀ ਐ ਕਹਿੰਦਾ ਤੂੰ ਬੱਚਾ ਤੈਨੂੰ ਛੱਡਾਂਗੇ ਨਹੀਂ ਸਰ ਜੇ ਪੁਲਿਸ ਉਸੇ ਦਿਨ ਇਨਸਾਫ ਕਰ ਦਿੰਦੀ ਉਸੇ ਦਿਨ ਉਹਨਾਂ ਤੋਂ ਸੌਰੀ ਮੰਗਵਾ ਲੈਂਦੀ ਤਾਂ ਅੱਜ ਉਹਦੀ ਇੰਨੀ ਹਿੰਮਤ ਨਹੀਂ ਹੋਣੀ ਸੀ ਇੱਥੇ ਜ਼ਿਲ੍ਹਾ ਪ੍ਰਧਾਨ ਦੇ ਹੋਣ ਤੇ ਨਾਤੇ ਸਰ ਬਹੁਤ ਲੇਡੀਜ਼ ਨੂੰ ਮੇਰੇ ਤੇ ਆਸ਼ਾਵਾਂ ਵੀ ਇਹ ਸਾਡਾ ਸੁਧਾਰ ਕਰੇਗੀ ਸਾਡੇ ਨਾਲ ਇਨਸਾਫ ਕਰੇਗੀ ਉਹ ਤਾਂ ਤਾਂ ਕੀ ਕਿਵੇਂ ਦਿੱਤੀਆਂ ਫੋਨ ਤੇ ਦਿੱਤੀਆਂ ਸਰ ਫੋਨ ਤੇ ਦਿੱਤੀਆਂ ਜੀ ਬਟ ਸਰ ਵਟਸਐਪ ਕਾਲ ਕੀਤੀ ਹੈ ਜੀ ਵਟਸਐਪ ਕਾਲ ਦਾ ਹੈਗਾ ਵੀ 8:00 ਵਜੇ ਕਾਲ ਆਈ ਹੈ ਉਹ ਸਰ ਜੀ ਅਸੀਂ ਖੁਦ ਇਨਸਾਫ ਆਪਣਾ ਨਹੀਂ ਲੈ ਸਕਦੇ ਵੀ ਰਤੀ ਜੀ ਕਾਰਵਾਈ ਦੀ ਬਾਰੇ ਮੇਅਰ ਸਾਹਿਬ ਨੂੰ ਨਹੀਂ ਕਹੇ ਜੀ ਪਰ ਮੇਅਰ ਸਾਹਿਬ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਲਦੇ ਕਿੰਨਾ ਕਮੈਟਰ ਹੈ ਜੀ ਛੋਟਾ ਹੈ ਮੈਟਰ ਹੈ ਜੀ ਸਰ ਮੈਟਰ ਛੋਟਾ ਚਾਏਗੀ ਬਟ ਜਿਹੜੀ ਡਿਊਟੀ ਆ ਆਪਰਾਂ ਦੀ ਉਹਨਾਂ ਨੂੰ ਵੀ ਚਾਹੀਦਾ ਸਰ ਅੱਜ ਸਰ ਸਰ ਆਪਾਂ ਸਰ ਮੇਅਰ ਸਾਹਿਬ ਨੇ ਫੁੱਲ ਸਪੋਰਟ ਕੀਤਾ ਜੀ ਉਹਨਾਂ ਨੇ ਸਰ ਆਪਾਂ ਮੇਰੀ ਗੱਲ ਸੁਣੋ ਸਰ ਉਹਨਾਂ ਨੇ ਐਸਐਚਓ ਸਾਹਿਬ ਨੂੰ ਫੋਨ ਦਿੱਤਾ ਵੀ ਇਹਨਾਂ ਦੀ ਜਿਹੜੀ ਵੀ ਹੈ ਆਪਣਾ ਨਿਬੇੜੋ ਜਿਹੜੀ ਵੀ ਉਹ ਬੰਦੇ ਤੋਂ ਗਲਤੀ ਹੋਈ ਹੈ ਮਾਫੀ ਮੁਫੀ ਮੰਗਵਾਓ ਸਰ ਇਹੀ ਚੀਜ਼ ਅਸੀਂ ਐਸਐਚਓ ਸਾਹਿਬ ਨੂੰ ਕਹੀ ਸੀ ਬਸ ਇੱਕ ਗੱਲ ਬਾਦ ਹੋਈ ਨਹੀਂ ਕਿ ਸਰ ਐਸਐਚਓ ਸਾਹਿਬ ਜਦੋਂ ਸਾਰੇ ਬੰਦੇ ਆਏ ਐਸਐਚਓ ਸਾਹਿਬ ਇਹ ਕਹਿ ਕੇ ਚਲੇ ਗਏ ਵੀ ਮੈਨੂੰ ਆਈਜੀ ਦਾ ਕਾਲ ਆਇਆ ਉਹ ਕਹਿੰਦੇ ਵੀ ਤੁਸੀਂ ਕੁਲਦੀਪ ਸਰ ਤੋਂ ਕਰਾਓ ਸਰ ਜਦੋਂ ਮਰਜੀ ਸਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਕੰਮ ਚਾਰਨਾ ਜਾਰੀ ਰਹੇਗਾ ਜੀ ਮੋਬਾਈਲ ਵਾਪਸ ਮੰਗਦੇ ਆ ਜੀ ਉਹਦੇ ਸਰ ਸਾਰੀ ਕਮੇਟੀ ਜੀ ਗੱਲ ਕਰੋ ਮੈਡਮ ਜਿਹੜਾ ਕਹਿੰਦੇ ਸੀ ਜਾਂ ਸਮਝੌਤਾ ਕਰ ਲੈ ਕੇ ਕਾਰਵਾਈ ਕਰਨੀ ਸਰ ਏਐਸਆਈ ਸਾਹਿਬ ਕਹਿੰਦੇ ਸਾਨੂੰ ਵੀ ਤੁਸੀਂ ਸਮਝੌਤਾ ਕਰਨਾ ਹੈ ਕਿ ਕਾਰਵਾਈ ਕਰਨੀ ਹੈ ਜੀ ਸਾਰੇ ਮੋਤਵਾਰ ਬੰਦੇ ਅਸੀਂ ਸਲਾਹ ਕਰਕੇ ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਸਰ ਸਮਝੌਤਾ ਕਰ ਜੇ ਉਹ ਮਾਫੀ ਮੰਗਦਾ ਹੈ ਤੇ ਲਿਖ ਕੇ ਦਿੰਦਾ ਵੀ ਅੱਗੇ ਕੋਈ ਵੀ ਕੋਈ ਘਟਨਾ ਹੋਏਗੀ ਮੇਰੇ ਪਰਿਵਾਰ ਨਾਲ ਜੇ ਕੋਈ ਹੋਏਗਾ ਵੀ ਉਹ ਜ਼ਿੰਮੇਵਾਰ ਹੋਏਗਾ ਜਿਹੜੀ ਉਹਨੇ ਧਮਕੀਆ ਦਿੱਤੀ ਹੈ ਸਰ ਉਸ ਤੋਂ ਬਾਅਦ ਅਸੀਂ ਬੈਠੇ ਰਹੇ ਜੀ ਏਐਸਆਈ ਸਾਹਿਬ ਨੇ ਉਹਨਾਂ ਨੂੰ ਨਹੀਂ ਬੁਲਾਇਆ ਦੂਜੀ ਪਾਰਟੀ ਨੂੰ ਸਾਰਿਆਂ ਨੇ ਜ਼ੋਰ ਦਿੱਤਾ ਕਿ ਸਰ ਉਹਨਾਂ ਨੂੰ ਬਲਾਉ ਤਾਂ ਹੀ ਸਮਝੌਤਾ ਹੋਏਗਾ ਉਹ ਕਹਿੰਦੇ ਨਹੀਂ ਹਉ ਤਾਂ ਤੁਸੀਂ ਕਾਰਵਾਈ ਕਰਾ ਲਓ ਏਐਸਆਈ ਸਾਹਿਬ ਕਹਿਣ ਲੱਗੇ ਫਿਰ ਸਾਰਾ ਸਾਰਿਆਂ ਨੇ ਕਹਿ ਨਹੀਂ ਸਰ ਤੁਸੀਂ ਬਲਾਓ ਅਸੀਂ ਸਮਝੌਤਾ ਹੀ ਕਰਾਂਗੇ ਲਾਸਟੇ ਵੀ ਸਮਝੌਤਾ ਹੀ ਕਰਨਾ ਹੈ ਫਿਰ ਸਰ ਦੇਖਦੇ ਨੇ ਜਦੋਂ ਕੰਟੀ ਪ੍ਰਧਾਨਾਂ ਦੀਆਂ ਨੇ ਸੁਰਤੇ ਪੁੱਛ ਆਲੇ ਹੋਰ ਆਮ ਜਨਤਾ ਦੇ ਕਿ ਬਾਅਦ ਸਰ ਇਹ ਸਰ ਇਹ ਇਨਸਾਫ ਦੀ ਲੜਾਈ ਹੈ ਸਰ ਇਹੀ ਚੀਜ਼ ਦੀ ਹੈ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਸ਼ਿਕਾਇਤ ਕਰੋਗੇ ਜੀ ਕੇਜਰੀਵਾਲ ਸਾਹਿਬ ਸਰ ਉਹ ਤਾਂ ਸਾਰੀ ਹੁਣ ਪਹੁੰਚ ਜਾਏਗੀ ਤੁਹਾਡੇ ਭਰਾਵਾ ਦੇ ਸਹਿਯੋਗ ਨਾਲ ਅੱਜ ਕੱਲ ਸਰ ਪੁਲਿਸ ਤੋਂ ਇਨਸਾਫ਼ ਨਹੀਂ ਮਿਲਦਾ ਤੁਹਾਡੇ ਭਰਾਵਾ ਦੇ ਸਾਥ ਨਾਲ ਇਨਸਾਫ਼ ਮਿਲਦਾ ਠੀਕ ਹੈ ਜੀ ਧੰਨਵਾਦ ਸਰ ਕੀ ਨਾਮ ਹੈ ਜੀ ਮੈਂ ਸਬ ਇੰਸਪੈਕਟਰ ਪ੍ਰਸਿੰਦਰ ਜੀ ਸਰ ਕਿਹੜੇ ਤੋਂ ਮੈਂ ਪੁਲਿਸ ਥਾਣਾ ਤਰਪੜੀ ਜੀ ਸਰ ਕੀ ਮਾਮਲਾ ਕੀ ਰਿਪੋਰਟ ਕਰਨ ਦੀ ਕੋਸ਼ਿਸ਼ ਕੀਤਾ ਜਾ ਰਿਹਾ ਕੁਝ ਸੁਝਾਅ ਦੇ ਨਾਲ ਉਪਕ੍ਰਿਏ ਸੋਤਾਜਿੰਦਲਾ ਵੱਲੋਂ ਇੱਕ ਦਰਖਾਸਤ ਮੌਸੂਲ ਹੋਈ ਸੀਗੀ ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ ਮੋਬਾਈਲ ਠੀਕਾਉਣ ਵਾਸਤੇ ਦਿੱਤਾ ਸੀਗਾ ਮੋਬਾਈਲ ਠੀਕਾਉਣ ਤੋਂ ਬਾਅਦ ਮੋਬਾਈਲ ਸਲੋ ਹੋ ਗਿਆ ਜੀ ਤੇ ਜਿਸ ਦੀ ਪੜਤਾਲ ਐਸਆਈ ਕੁਦੂ ਸਿੰਘ ਕੋਲ ਚੱਲ ਰਹੀ ਹੈ ਮੋਬਾਈਲ ਠੀਕ ਕਰਨ ਵਾਲੇ ਵਿਅਕਤੀ ਗੁਰਪ੍ਰੀਤ ਸਿੰਘ ਨੂੰ ਬੁਲਾਇਆ ਬੁਲਾਇਆ ਗਿਆ ਜੀ ਅਗਰ ਉਸ ਦੇ ਖਿਲਾਫ ਕੋਈ ਵੱੰਦੀ ਕਾਨੂੰਨੀ ਕਾਰਵਾਈ ਹੋਏਗੀ ਪੁਲਿਸ ਦੇ ਕਾਨੂੰਨਕਾਰੀ ਕਾਰਵਾਈ ਕੀਤੀ ਜਾਵੇਗੀ ਫਿਰ ਵੀ ਇਸ ਤੋਂ ਇਲਾਵਾ ਸ਼ਵੇਤਾ ਜਿੰਦਾ ਜੀ ਉਹਨਾਂ ਕੋਲ ਐਜ਼ ਅ ਕਸਟਮਰ ਗਏ ਸੀਗੇ ਅਗਰ ਉਹਨਾਂ ਨੂੰ ਕੋਈ ਉਸ ਦੇ ਖਿਲਾਫ ਹੋਰ ਵੀ ਸ਼ਿਕਾਇਤ ਹੈ ਤਾਂ ਕੰਜ਼ਿਊਮਰ ਕੇਅਰ ਕੋਰਟ ਦੇ ਵਿੱਚ ਵੀ ਉਹ ਕੇਸ ਕਰ ਸਕਦੇ ਨੇ ਪ੍ਰਿੰਸੀਪਲ ਜੀ ਕਰਦੇ ਇੱਕ ਮਹੀਨਾ ਹੋ ਚੁੱਕਾ ਇਸ ਪੂਰੇ ਮਾਮਲੇ ਨੂੰ ਕਿ ਹੱਥ ਤੱਕ ਕਾਰ ਨਹੀਂ ਹੋ ਰਹੀ ਕਾਰਨ ਕੀ ਦੇਖੋ ਜੀ ਪਹਿਲਾਂ ਤਾਂ ਕਈ ਵਾਰ ਉਹਨਾਂ ਨੂੰ ਬੁਲਾਇਆ ਗਿਆ ਜੀ ਉਹ ਆਏ ਨਹੀਂ ਹੈਗੇ ਇਹਨਾਂ ਦਾ ਉਸ ਵਿੱਚ ਰਾਜ਼ਨਾਮਾ ਵੀ ਹੋ ਗਿਆ ਸੀਗਾ ਹਾਂਜੀ ਤੇ ਸਰ ਉਹ ਕੀ ਮਤਲਬ ਕਾਰਨ ਕੋਟਾ ਕੁਝ ਗੋਪੀ ਸਿੰਘ ਦੇ ਉੱਪਰ ਜਾ ਮਜਾ ਹੋ ਜਾਵੇ ਤਾਂ ਸਲੋਕ ਸਹੀ ਨਹੀਂ ਕੀਤਾ ਇਸ ਦੀ ਵੀ ਪੜਤਾਲ ਕੀਤੀ ਜਾਵੇ ਜੇ ਅਗਰ ਕੋਈ ਵੀ ਕੋ ਦੋਸ਼ ਹੋਏ ਜੀ ਸਾਰਿਆਂ ਦੇ ਕਾਨੂੰਨ ਸਾਹ ਵਾਸਤੇ ਬਰਾਬਰ ਆਏ ਤੇ ਸਾਰਿਆਂ ਦੇ ਮੰਦੀਖੰਡ ਕਰੀ ਕੀਤੀ ਜਾਵੇ